ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਚੱਲ ਰਹੇ ਲੜੀਵਾਰ ਆਨੰਦ ਸਾਹਿਬ ਦੇ ਸ਼ਬਦ ਵਿਚਾਰ ਤਹਿਤ ਅੱਜ ਚੌਥੀ ਪੌੜੀ ਦੀ ਵਿਚਾਰ ਹੈ ਜੀ। ਸਤਿਗੁਰ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਿਰਪਾ ਕਰਦੇ ਨੇ। ਆਓ ਸਰਵਣ ਕਰੀਏ ਜੀ। ਰਸਨਾ ਨੂੰ ਪਵਿੱਤਰ ਕਰਦੇ ਹੋਏ ਜਪੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸਾਚਾ ਨਾਮ ਮੇਰਾ ਆਧਾਰੋ। ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸੱਚਾ ਨਾਮ ਹੀ ਮੇਰਾ ਆਸਰਾ ਹੈ, ਪਰਮੇਸ਼ਰ ਦਾ ਨਾਮ ਹੀ ਮੇਰਾ ਆਸਰਾ ਹੈ। ਕਿਉਂਕਿ ਮਨੁੱਖ ਨੂੰ ਜਦੋਂ ਲੋੜ ਪੈਂਦੀ ਹੈ ਤੇ ਕਿਸੇ ਨਾ ਕਿਸੇ ਦਾ ਆਸਰਾ ਤੱਕਦਾ ਹੈ। ਕੋਈ ਭਰਾ ਭਰਾ ਦਾ ਆਸਰਾ ਤੱਕਦਾ ਹੈ, ਭੈਣ ਭਰਾ ਦਾ ਆਸਰਾ ਤੱਕਦੀ ਹੈ, ਧੀ ਪੁੱਤ ਪਿਓ ਦਾ ਆਸਰਾ, ਮਾਂ ਪਿਓ ਦਾ ਆਸਰਾ ਤੱਕਦੇ ਨੇ। ਇਸ ਤਰ੍ਹਾਂ ਬਜ਼ੁਰਗ ਮਾਂ ਬਾਪ ਬੱਚਿਆਂ ਦਾ ਆਸਰਾ ਤੱਕਦੇ ਨੇ। ਪਰ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਸੱਚਾ ਨਾਮ ਹੀ ਮੇਰਾ ਆਸਰਾ ਹੈ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆ। ਸੱਚੇ ਨਾਮ ਦਾ ਮੈਨੂੰ ਆਸਰਾ ਹੈ। ਕਿਉਂ? ਜਿਸ ਨੇ ਸਾਰੀਆਂ ਭੁੱਖਾਂ ਦੂਰ ਕਰ ਦਿੱਤੀਆਂ ਹਨ, ਸਾਰੀਆਂ ਭੁੱਖਾਂ ਮੇਰੀਆਂ ਦੂਰ ਕਰ ਦਿੱਤੀਆਂ ਨੇ। ਕਿਉਂਕਿ ਮਨੁੱਖ ਦੇ ਅੰਦਰ ਤ੍ਰਿਸ਼ਨਾ, ਧਨ ਦੌਲਤ ਇਕੱਠਾ ਕਰਨ ਦੀ, ਰਾਜਸੀ ਰਾਜ ਸੱਤਾ ਦੀ ਲਾਲਚਾ ਜਾਂ ਹੋਰ ਕਈ ਤਰ੍ਹਾਂ ਦੀਆਂ ਮਨ ਅੰਦਰ ਭੁੱਖ ਪੈਦਾ ਹੋ ਜਾਂਦੀ ਹੈ, ਜਿਹੜੀ ਮਿਟਦੀ ਨਹੀਂ। ਪਰ ਨਾਮ ਨੇ ਕਿਰਪਾ ਕਰਕੇ ਮੇਰੇ ਅੰਦਰੋਂ ਸਾਰੀਆਂ ਭੁੱਖਾਂ ਦੂਰ ਕਰ ਦਿੱਤੀਆਂ। ਕਿਉਂਕਿ ਜਪਜੀ ਸਾਹਿਬ ਵਿੱਚ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਭਾਵ ਚਾਹੇ ਸਾਰੀਆਂ ਪੁਰੀਆਂ ਦਾ ਧਨ ਪਦਾਰਥ ਬੰਨ੍ਹ ਲਿਆ ਜਾਵੇ ਤਾਂ ਵੀ ਮਨ ਦੀ ਭੁੱਖ ਨਹੀਂ ਮਿਟਦੀ। ਭੁੱਖ ਮਿਟਦੀ ਹੈ, ਤੀਸਰੇ ਪਾਤਸ਼ਾਹ ਕਿਰਪਾ ਕਰਦੇ ਨੇ ਨਾਮ ਦੇ ਨਾਲ। ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਦੋਂ ਸਾਰੀਆਂ ਭੁੱਖਾਂ ਦੂਰ ਕਰ ਦਿੱਤੀਆਂ ਤਾਂ ਸ਼ਾਂਤੀ ਕਰਕੇ ਮਨ ਵਿੱਚ ਹੁਣ ਸੁੱਖ ਆ ਵਸਿਆ। ਪਹਿਲਾਂ ਮਨੁੱਖ ਹਾਏ ਹਾਏ ਕਰੇ ਦਿਨ ਰਾਤ, ਮਾਇਆ ਦੁੱਖ ਮੋਹਿਆ ਜੀਉ। ਸਾਰੀ ਰਾਤ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਹਾਏ ਹਾਏ ਮਨੁੱਖ ਕਰਦਾ, ਦੌੜ ਭੱਜ ਕਰਦਾ ਹੈ। ਪਰ ਜਦੋਂ ਪਰਮੇਸ਼ਰ ਦਾ ਨਾਮ ਵਸਿਆ ਤੇ ਮਨ ਦੇ ਅੰਦਰੋਂ ਭੁੱਖ ਦੂਰ ਹੋ ਗਈ, ਤਾਂ ਮਹਾਰਾਜ ਕਹਿੰਦੇ ਫਿਰ ਸੁੱਖ ਆ ਕੇ ਵਸਦਾ ਹੈ। ਕਿਉਂਕਿ ਸੁੱਖ ਨਾ ਹਰ ਕੇ ਨਾਮ ਬਿਨਾ। ਸੁਖ ਨਾਹੀ ਬਹੁ ਨਿਰਤ ਨਾਟੇ, ਸੁਖ ਨਾਹੀ ਬਹੁਤੇ ਧਨ ਖਾਟੇ। ਕਹਿੰਦੇ ਸੁੱਖ ਜਿਹੜਾ ਹੈ ਭਾਵੇਂ ਜਿੰਨਾ ਮਰਜ਼ੀ ਧਨ ਖੱਟ ਲਈਏ, ਨਹੀਂ ਪ੍ਰਾਪਤ ਹੁੰਦਾ।
ਜਿੰਨੇ ਮਨ ਦੀਆਂ ਮਰਜ਼ੀ ਖੁਸ਼ੀਆਂ ਕਰ ਲਈਆਂ, ਨਿਰਤ ਨਾਟਕ ਅਖਾੜੇ ਦੇਖ ਲਈ, ਤਾਂ ਵੀ ਸੁੱਖ ਨਹੀਂ ਮਿਲਦਾ। ਸਰਬ ਸੁਖਾ ਹਰ ਹਰ ਗੁਣ ਗਾਏ, ਕਹਿੰਦੇ ਸਾਰੇ ਸੁੱਖ ਪ੍ਰਾਪਤ ਹੁੰਦੇ ਨੇ ਹਰੀ ਦੇ ਨਾਮ ਗਾਉਣ ਦੇ ਨਾਲ, ਪਰਮੇਸ਼ਰ ਦੇ ਨਾਮ ਨਾਲ। ਸੋ ਇਸੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਜਿਨਨੇ ਸਾਰੀਆਂ ਭੁੱਖਾਂ ਦੂਰ ਕਰ ਦਿੱਤੀਆਂ, ਸ਼ਾਂਤ ਮਨ ਹੋ ਗਿਆ ਤੇ ਸ਼ਾਂਤੀ ਕਰਕੇ ਮਨ ਵਿੱਚ ਹੁਣ ਆਪ ਆ ਵਸਿਆ ਹੈ। ਜਿਨ ਇੱਛਾ ਸਭ ਪੁਜਾਈਆ, ਜਿਸਨੇ ਸਾਰੀਆਂ ਇੱਛਾ ਪੂਰਨ ਕਰ ਦਿੱਤੀਆਂ, ਹੁਣ ਕੋਈ ਵੀ ਇੱਛਾ ਨਹੀਂ ਰਹੀ। ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਹ ਦੀਆਂ ਇਹ ਵਡਿਆਈਆਂ। ਉਸ ਗੁਰੂ ਤੋਂ ਸਦਾ ਹੀ ਆਪਾ ਕੁਰਬਾਨ ਕਰਦਾ ਹਾਂ, ਜਿਹ ਦੀਆਂ ਇਹ ਵਡਿਆਈਆਂ ਨੇ, ਕਿਉਂਕਿ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸਬਾਹੇ। ਉਹ ਪਰਮਾਤਮਾ ਸਾਰੀਆਂ ਭੁੱਖਾਂ ਦੂਰ ਕਰਨ ਵਾਲਾ, ਸਾਰੇ ਸੁੱਖ ਦੇਣ ਵਾਲਾ ਹੈ, ਬੇਅੰਤ ਵਡਿਆਈਆਂ ਨੇ ਉਹਦੇ ਵਿੱਚ। ਇਸ ਕਰਕੇ ਮਹਾਰਾਜ ਕਹਿੰਦੇ, ਉਸ ਗੁਰੂ ਤੋਂ ਸਦਾ ਹੀ ਆਪਾ ਕੁਰਬਾਨ ਕਰਦਾ ਹਾਂ, ਜਿਹਦੀਆਂ ਇਹ ਵਡਿਆਈਆਂ ਹਨ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਿਰਪਾ ਕਰਦੇ ਕਹਿੰਦੇ ਨੇ ਕਿ ਹੇ ਗੁਰਮੁਖ ਜਨੋ, ਹੇ ਸੰਤ ਜਨੋ, ਸੁਣੋ, ਗੁਰੂ ਦੇ ਸ਼ਬਦ ਨਾਲ ਪਿਆਰ ਕਰੋ, ਗੁਰੂ ਦੇ ਸ਼ਬਦ ਨਾਲ ਪਿਆਰ ਕਰੋ। ਸਾਚਾ ਨਾਮ ਮੇਰਾ ਆਧਾਰੋ, ਸੱਚਾ ਨਾਮ ਮੇਰਾ ਆਸਰਾ ਹੈ, ਸੱਚਾ ਨਾਮ ਹੀ ਮੇਰਾ ਆਸਰਾ ਹੈ। ਸੋ ਇਹ ਸੀ ਅੱਜ ਦੀ ਵਿਚਾਰ ਚੌਥੀ ਪੌੜੀ ਆਨੰਦ ਸਾਹਿਬ ਦੀ, ਗੁਰੂ ਪਿਆਰਿਓ। ਆਓ ਮਹਾਰਾਜ ਦੀ ਚੜ੍ਹਦੀ ਕਲਾ ਨਾਲ ਬਾਣੀ ਸਰਵਣ ਕਰਕੇ, ਵਿਚਾਰ ਕਰਕੇ ਲਾਹੇ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।